waheguru ji ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅਸੀਂ ਸਾਰੇ ਨਾ ਕਦੇ-ਕਦੇ ਜ਼ਿੰਦਗੀ ਵਿੱਚ ਇੱਕ ਅਜੀਬ ਜਿਹੀ ਅੰਦਰੂਨੀ ਤੜਪ ਮਹਿਸੂਸ ਕਰਦੇ ਹਾਂ, ਪਰ ਸਵਾਲ ਇਹ ਹੈ ਕਿ ਉਹ ਹੈ ਕੀ?
ਹਾਂਜੀ।
ਅੱਜ ਆਪਾਂ ਇਸੇ ਤੇ ਗੱਲ ਕਰਾਂਗੇ। ਸਾਡੇ ਕੋਲ ਸਰੋਤ ਨੇ ਜੋ guru ramdas ਸਾਹਿਬ ਜੀ ਦੇ ਇੱਕ ਸ਼ਬਦ ਤੇ ਕੇਂਦਰਿਤ ਨੇ।
ਇਹ raag majh ਵਿੱਚ ਹੈ।
ਜੀ, raag majh ਵਿੱਚ। ਸ਼ਬਦ ਹੈ "Har Gun Padhiai Har Gun Guniai"। ਇਹ ਸ਼ਬਦ ਨਾ ਸਿਰਫ ਉਸ ਤੜਪ ਨੂੰ ਵੇਦਨਾ ਦਾ ਨਾਂ ਦਿੰਦਾ ਹੈ, ਸਗੋਂ ਉਸ ਦੇ ਕਾਰਨ ਤੇ ਇਲਾਜ ਬਾਰੇ ਵੀ ਦੱਸਦਾ ਹੈ।
ਬਿਲਕੁਲ ਸਹੀ ਕਿਹਾ।
ਦੇਖੋ, ਸ਼ਬਦ ਦੀ ਸ਼ੁਰੂਆਤ ਹੀ ਇੱਕ ਸੱਦੇ ਨਾਲ ਹੁੰਦੀ ਹੈ।
ਹਾਂ।
"Har Gun Padhiai Har Gun Guniai", ਕਿ ਆਓ ਇਕੱਠੇ ਮਿਲ ਕੇ ਪ੍ਰਭੂ ਦੇ ਗੁਣ ਗਾਈਏ।
ਤੇ ਅਗਲੀ ਤੁਕ ਹੈ ਹਰ ਹਰ ਨਾਮ ਕਥਾ ਨਿਤ ਸੁਣੀਏ, ਮਤਲਬ ਹਰ ਰੋਜ਼ ਪਰਮਾਤਮਾ ਦੇ ਨਾਮ ਦੀ ਕਥਾ, ਭਾਵ ਗੁਣਾਂ ਦੀ ਵਿਚਾਰ ਸੁਣ ਕੇ ਮਨ ਵਿੱਚ ਵਸਾਈਏ।
ਨਾਲ ਹੀ saadh sangat ਤੇ ਵੀ ਜ਼ੋਰ ਦਿੱਤਾ ਹੈ, ਮਿਲ ਸਤਸੰਗਤ ਹਰ ਗੁਣ ਗਾਏ। ਇਹ ਇਕੱਲੇ ਕਰਨ ਦਾ ਕੰਮ ਨਹੀਂ, ਇਹ ਤਾਂ saadh sangat ਵਿੱਚ ਨਾਮ ਪੜ੍ਹਨ, ਸੁਣਨ ਤੇ ਮਨ ਵਿੱਚ ਵਸਾਉਣ ਦਾ ਕੰਮ ਹੈ।
ਬਿਲਕੁਲ।
ਪਰ ਫਿਰ ਸਵਾਲ ਆਉਂਦਾ ਹੈ, ਕਿਉਂ?
ਤਾਂ ਜੋ ਇਸ ਭੌਜਲ ਯਾਨੀ ਸੰਸਾਰ ਸਮੁੰਦਰ ਨੂੰ ਪਾਰ ਕੀਤਾ ਜਾ ਸਕੇ। ਜਗ ਭੌਜਲ ਦੁਤਰ ਤਰੀਏ ਜੀਓ। ਇਹ ਸਿਰਫ ਕੋਈ ਰਸਮ ਨਹੀਂ ਹੈ, ਇਹ ਇੱਕ ਬਹੁਤ ਡੂੰਘੀ ਮਨੋਵਿਗਿਆਨਿਕ ਲੋੜ ਵੱਲ ਇਸ਼ਾਰਾ ਹੈ।
ਅੱਛਾ, ਇੱਥੇ ਹੀ ਰੁਕਦੇ ਹਾਂ ਇੱਕ ਮਿੰਟ। ਇਹ ਜਿਹੜਾ ਭੌਜਲ ਜਾਂ ਸੰਸਾਰ ਸਮੁੰਦਰ ਦਾ ਸੰਕਲਪ ਹੈ, ਇਹ ਬੜਾ ਦਿਲਚਸਪ ਹੈ।
ਹਾਂਜੀ।
ਕੀ ਇਹ ਸਿਰਫ ਦੁਨੀਆ ਦੇ ਦੁੱਖਾਂ ਤਕਲੀਫਾਂ ਦੀ ਗੱਲ ਹੋ ਰਹੀ ਹੈ?
ਦੇਖੋ, gurbani ਵਿੱਚ ਨਾ ਸੰਸਾਰ ਸਾਗਰ ਦਾ ਰੂਪਕ ਕਈ ਵਾਰ ਆਇਆ ਹੈ।
ਜੀ।
ਇਸ ਦਾ ਇੱਕ ਅਰਥ ਬਣਦਾ ਹੈ ਕਿ ਇਹ ਜਿਹੜਾ ਸੰਸਾਰ, ਮਤਲਬ ਜ਼ਿੰਦਗੀ, ਇਹ ਇੱਕ ਔਖੀ ਸਮੁੰਦਰੀ ਯਾਤਰਾ ਦੀ ਵਰਗੀ ਹੈ।
ਤੇ ਸਮੁੰਦਰੀ ਯਾਤਰਾ ਤੇ ਬੜੇ ਔਖਿਆਈ ਨਾਲ ਭਰੀ ਹੁੰਦੀ ਹੈ। ਸਮੁੰਦਰ ਦੀਆਂ ਥਪੇੜਾਂ ਜਿਹੜੇ ਕਿ ਡੋਬਣ ਲਈ ਤਿਆਰ ਰਹਿੰਦੀਆਂ ਹਨ।
ਬਿਲਕੁਲ। ਇਹਨਾਂ ਥਪੇੜਾਂ ਨੂੰ ਵਿਕਾਰਾਂ ਤੇ ਦੁੱਖਾਂ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਲਈ ਕਹਿੰਦੇ ਨੇ ਕਿ ਸੰਸਾਰ ਸਾਗਰ ਤੋਂ ਪਾਰ ਹੋਣਾ ਬੜਾ ਔਖਾ ਹੈ। ਇਹਨਾਂ ਵੀ ਸਮੁੰਦਰ ਦੀ ਥਪੇੜਾਂ ਨੂੰ ਹੀ ਲੈ ਜਾਂਦਾ ਹੈ। ਇਸ ਦਾ ਨਾਮ ਸੰਬੰਧਿਤ ਹੈ ਇੱਕ ਅੰਦਰੂਨੀ ਖਾਲੀਪਣ ਜਾਂ ਬੇਚੈਨੀ ਹੈ, ਜਿਸ ਨੂੰ ਅੱਜਕੱਲ੍ਹ ਲੋਕ ਐਗਜ਼ਿਸਟੈਂਸ਼ੀਅਲ ਡ੍ਰੈਡ ਵੀ ਕਹਿੰਦੇ ਨੇ।
ਅੱਛਾ।
ਹਾਂ, ਉਹ ਅਹਿਸਾਸ ਕਿ ਜ਼ਿੰਦਗੀ ਦਾ ਕੋਈ ਮਕਸਦ ਨਹੀਂ ਜਾਂ ਅਸੀਂ ਬਿਲਕੁਲ ਇਕੱਲੇ ਹਾਂ। gurbani ਸਦੀਆਂ ਪਹਿਲਾਂ ਇਸ ਭਾਵਨਾ ਨੂੰ ਭੌਜਲ ਕਹਿ ਰਹੀ ਸੀ, ਮਤਲਬ ਇਹ ਦੱਸਣ ਲਈ ਕਿ ਇਸ ਤੋਂ ਪਾਰ ਜਾਣ ਦਾ ਰਸਤਾ ਹੈਗਾ ਹੈ।
ਮਤਲਬ ਪਰਮਾਤਮਾ ਦੇ ਗੁਣ ਗਾਉਣਾ ਜਾਂ ਰੱਬ ਨਾਲ ਜੁੜਨਾ ਇਸ ਬੇਚੈਨੀ ਤੋਂ ਬਾਹਰ ਨਿਕਲਣ ਦਾ ਤਰੀਕਾ ਹੈ।
ਬਿਲਕੁਲ।
ਤੇ ਜਦੋਂ ਕੋਈ ਇਸ ਸਮੁੰਦਰ ਵਿੱਚ ਗੁਆਚਾ ਮਹਿਸੂਸ ਕਰਦਾ ਹੈ, ਤਾਂ ਉਹ ਇੱਕ ਸਹਾਰਾ ਲੱਭਦਾ ਹੈ, ਸ਼ਾਇਦ ਦੋਸਤ। ਸ਼ਬਦ ਵਿੱਚ ਮਿੱਤਰ ਸਖਾ ਦਾ ਜ਼ਿਕਰ ਵੀ ਤਾਂ ਆਉਂਦਾ ਹੈ।
ਹਾਂਜੀ, ਤੇ ਇੱਥੇ ਮਿੱਤਰ ਦੀ ਪਰਿਭਾਸ਼ਾ ਹੀ ਬਦਲ ਦਿੱਤੀ ਗਈ ਹੈ। ਦੇਖੋ, ਦੁਨਿਆਵੀ ਦੋਸਤ ਤਾਂ ਬਹੁਤ ਹੁੰਦੇ ਨੇ।
ਸਹੀ ਗੱਲ ਹੈ।
ਤੇ ਇੱਥੇ ਸੱਚਾ ਮਿੱਤਰ ਉਹ ਸਾਧ ਜਨ ਨੂੰ ਕਿਹਾ ਗਿਆ ਹੈ ਜੋ ਤੁਹਾਨੂੰ ਪਰਮਾਤਮਾ ਬਾਰੇ ਦੱਸਦਾ ਹੈ।
ਆਓ ਸਖੀ ਹਰ ਮੇਲ ਕਰੇ ਹਾ, ਮਤਲਬ ਮਿੱਤਰ ਜਨੋ, ਆਓ ਮਿਲ ਕੇ ਪ੍ਰਭੂ ਦੇ ਗੁਣਾਂ ਦੀ ਸਾਂਝ ਕਰੀਏ।
ਤੇ ਜਿਹੜਾ ਮਿੱਤਰ ਪਰਮਾਤਮਾ ਦਾ ਸੁਨੇਹਾ, ਭਾਵ ਪਰਮਾਤਮਾ ਦੇ ਗੁਣਾਂ ਦੀ ਸੋਝੀ ਦਿੰਦਾ ਹੈ, ਮੇਰੇ ਪ੍ਰੀਤਮ ਕਾ ਮੈਂ ਦੇ ਸਨੇਹਾ, ਉਹੀ ਮੇਰਾ ਸੱਚਾ ਮਿੱਤਰ ਹੈ।
ਸਖਾ ਹੈ, ਭਾਈ ਹੈ, ਮੇਰਾ ਮਿੱਤਰ ਸਖਾ ਸੋ ਪ੍ਰੀਤਮ ਭਾਈ, ਮੈਂ ਦਸੇ ਹਰ ਨਰ ਹਰੀਐ ਜੀਓ।
ਇਹ ਤਾਂ ਗੱਲ ਹੋ ਗਈ saadh sangat ਦੀ, ਜਿਸ ਵਿੱਚ ਮਿਲ ਕੇ ਪਰਮਾਤਮਾ ਦੇ ਗੁਣਾਂ ਦੀ ਸੋਝੀ ਸਾਂਝੀ ਕੀਤੀ ਜਾਏ। ਪਰ ਫਿਰ ਸ਼ਬਦ ਇੱਕ ਅੰਦਰੂਨੀ ਪੀੜਾ ਦੀ ਗੱਲ ਕਰਦਾ ਹੈ। ਇਹ ਪੀੜਾ ਕਿਸ ਚੀਜ਼ ਦੀ ਹੈ?
ਇਹ ਪੀੜਾ, ਵੇਦਨਾ, ਬੇਚੈਨੀ ਵਾਲੀ ਗੱਲ ਬਹੁਤ ਡੂੰਘੀ ਹੈ। ਜੇ ਪੀੜਾ ਇੱਕ ਰੂਹਾਨੀ ਸਫ਼ਰ ਦਾ ਜ਼ਰੂਰੀ ਹਿੱਸਾ ਹੈ, ਇੱਕ ਮਨ ਦੇ ਅੰਦਰ ਖਾਲੀਪਣ ਕੇ ਪਰਮਾਤਮਾ ਦੇ ਗੁਣਾਂ ਦੀ ਸਾਂਝ ਕਰਨ ਦੀ ਹੋਰ ਤੜਪ।
ਮਤਲਬ ਇਹ ਪੀੜਾ, ਬੇਚੈਨੀ ਕਿਉਂ? ਕੀ ਸਿਰਫ saadh sangat ਕਾਫੀ ਨਹੀਂ?
ਦੇਖੋ, saadh sangat ਤਾਂ ਜ਼ਰੂਰੀ ਹੈ, ਪਰ ਇਹ ਬਿਨਾਂ guru ਦੀ ਸਿੱਖਿਆ ਦੇ ਪੂਰੀ ਨਹੀਂ।
ਫਿਰ ਤਾਂ ਲਾਜ਼ਮੀ ਹੈ ਕਿ ਸ਼ਬਦ ਵਿੱਚ ਇਸ ਦਾ ਕੋਈ ਇਲਾਜ ਵੀ ਦੱਸਿਆ ਹੋਵੇਗਾ।
ਜ਼ਰੂਰ ਦੱਸਿਆ ਹੈ। ਇਲਾਜ ਤੋਂ ਪਹਿਲਾਂ ਸ਼ਬਦ ਇਹ ਦੱਸਦਾ ਹੈ ਕਿ ਇਸ ਪੀੜਾ ਨੂੰ ਕੌਣ ਸਮਝਦਾ ਹੈ, ਤੇ ਉਹ ਹੈ guru. ਮੇਰੀ ਬੇਦਨ ਹਰ ਗੁਰ ਪੂਰਾ ਜਾਣੈ।
ਵਾਹ।
ਤੇ ਇਸ ਵੇਦਨਾ, ਪੀੜਾ ਦਾ ਅਹਿਸਾਸ ਹੋਰ ਵਧਾ ਕੇ ਸ਼ਬਦ ਕਹਿੰਦਾ ਹੈ, ਹਉ ਰਹਿ ਨਾ ਸਕਾ ਬਿਨ ਨਾਮ ਵਖਾਣੇ। ਇਹ ਪੀੜਾ ਨਾਮ ਦੀ ਸੋਝੀ ਦੇ ਖਾਲੀਪਣ ਕਰਕੇ ਹੈ।
ਤੇ ਇਹ ਖਾਲੀਪਨ ਸਿਰਫ guru ਤੇ guru ਦੀ ਸਿੱਖਿਆ ਹੀ ਦੂਰ ਕਰ ਸਕਦੀ ਹੈ।
ਬਿਲਕੁਲ। ਇਸ ਵੇਦਨਾ ਦੀ ਇੱਕੋ ਇੱਕ ਦਵਾਈ, ਔਸ਼ਧ, ਮੰਤਰ, ਉਹ guru ਦਾ ਉਪਦੇਸ਼ ਹੈ। ਇਹ ਇੱਕ ਤਰ੍ਹਾਂ ਦੀ ਅਰਦਾਸ ਹੈ ਕਿ ਹੇ guru, ਮੈਨੂੰ ਨਾਮ ਦੀ ਦਾਤ ਦਿਓ।
ਮੈਂ ਔਖਦ ਮੰਤਰ ਦੀਜੈ ਗੁਰਪੂਰੇ।
ਤਾਂ ਜੋ ਮੇਰੀ ਅੰਦਰੂਨੀ ਤੜਪ ਸ਼ਾਂਤ ਹੋਵੇ ਤੇ ਇਸ ਸੰਸਾਰ ਸਾਗਰ ਤੋਂ ਪਾਰ ਹੋ ਸਕਾਂ। ਮੈਂ ਹਰ ਹਰ ਨਾਮ ਉਧਰੀਐ ਜੀਉ।
ਮਤਲਬ ਇਸ ਪੀੜਾ, ਵੇਦਨਾ ਦਾ ਇਲਾਜ ਕਿਸੇ ਬਾਹਰੀ ਚੀਜ਼ ਵਿੱਚ ਨਹੀਂ, ਸਗੋਂ guru ਦੇ ਸ਼ਬਦ ਨੂੰ ਕਮਾਉਣ ਵਿੱਚ ਹੈ।
ਬਿਲਕੁਲ।
ਪਰ ਇੱਥੇ ਇੱਕ ਸਵਾਲ ਉੱਠਦਾ ਹੈ, ਸ਼ਾਇਦ ਕਈਆਂ ਦੇ ਮਨ ਵਿੱਚ ਹੋਵੇਗਾ।
ਹਾਂਜੀ, ਪੁੱਛੋ।
ਕਿ ਸਿਰਫ ਗੁਣ ਗਾਉਣ, ਸੁਣਨ ਜਾਂ ਸ਼ਬਦ ਤੇ ਚੱਲਣ ਨਾਲ ਜ਼ਿੰਦਗੀ ਦੀਆਂ ਜਿਹੜੀਆਂ ਅਸਲੀ ਭੌਤਿਕ ਮੁਸ਼ਕਲਾਂ ਨੇ, ਉਹ ਕਿਵੇਂ ਹੱਲ ਹੋ ਸਕਦੀਆਂ ਨੇ? ਕੀ ਇਹ ਸਿਰਫ ਮਨ ਨੂੰ ਇੱਕ ਢਾਰਸ ਨਹੀਂ ਦੇਣਾ?
ਇਹ ਬਹੁਤ ਵਧੀਆ ਸਵਾਲ ਹੈ। ਦੇਖੋ, ਗੱਲ ਇਹ ਨਹੀਂ ਹੈ ਕਿ ਤੁਹਾਡੀਆਂ ਬਾਹਰੀ ਸਮੱਸਿਆਵਾਂ ਕੋਈ ਜਾਦੂ ਨਾਲ ਖਤਮ ਹੋ ਜਾਣਗੀਆਂ।
ਅੱਛਾ।
ਹਾਂ, ਗੱਲ ਇਹ ਹੈ ਕਿ ਨਾਮ ਨਾਲ ਜੁੜ ਕੇ ਤੁਹਾਡੀ ਅੰਦਰੂਨੀ ਤਾਕਤ ਤੇ ਸੂਝ ਇੰਨੀ ਵੱਧ ਜਾਂਦੀ ਹੈ ਕਿ ਉਹ ਸਮੱਸਿਆਵਾਂ ਤੁਹਾਨੂੰ ਭੌਜਲ ਦੀਆਂ ਲਹਿਰਾਂ ਡੋਬਣ ਨਹੀਂ ਦੇ ਸਕਦੀਆਂ।
ਮਤਲਬ ਨਜ਼ਰੀਆ ਬਦਲ ਜਾਂਦਾ ਹੈ।
ਬਿਲਕੁਲ, ਨਜ਼ਰੀਆ ਬਦਲ ਜਾਂਦਾ ਹੈ। ਤੁਸੀਂ ਲਹਿਰਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰਦੇ, ਸਗੋਂ ਉਹਨਾਂ ਤੇ ਤੈਰਨਾ ਸਿੱਖ ਜਾਂਦੇ ਹੋ।
ਵਾਹ, ਇਹ ਤਾਂ ਨਜ਼ਰੀਏ 'ਚ ਤਬਦੀਲੀ ਹੈ।
ਬਿਲਕੁਲ।
ਤੇ ਸ਼ਬਦ ਦੇ ਅਖੀਰ ਵਿੱਚ ਜਿਹੜੀਆਂ ਚਾਤਰਿਕ ਤੇ ਮੱਛੀ ਵਾਲੀਆਂ ਉਦਾਹਰਨਾਂ ਨੇ, ਉਹ ਬਹੁਤ ਖੂਬਸੂਰਤ ਨੇ।
ਹਾਂਜੀ।
ਇਹਨਾਂ ਵਿੱਚ ਅਜਿਹੀ ਕੀ ਖਾਸ ਗੱਲ ਹੈ ਕਿ ਸਦੀਆਂ ਬਾਅਦ ਵੀ ਸਿੱਧਾ ਦਿਲ ਤੇ ਅਸਰ ਕਰਦੀਆਂ ਨੇ?
ਕਿਉਂਕਿ ਇਹ ਦੋਵੇਂ ਅਲੰਕਾਰ ਪੂਰਨ ਨਿਰਭਰਤਾ ਨੂੰ ਦਰਸਾਉਂਦੇ ਨੇ, ਉਹ ਵੀ ਸਿੱਖਰ ਦੀ। ਚਾਤਰਿਕ, ਉਹ ਸਿਰਫ ਪਾਣੀ ਦੀ ਇੱਕ ਬੂੰਦ ਲਈ ਤਰਸਦਾ ਹੈ। ਇਹ ਇੱਕ sikh ਦੀ guru ਦੇ ਸ਼ਬਦ ਲਈ ਅਟੁੱਟ ਤਾਂਘ ਹੈ।
ਹਮ ਚਾਤਰਕ ਦੀਨ ਸਤਿਗੁਰ ਸਰਨਾਈ।
ਮੈਂ ਇੱਕ ਪਿਆਸੇ ਚਾਤਰਿਕ ਦੇ ਵਾਂਗ, ਹਮ ਚਾਤਰਿਕ ਦੀਨ, guru ਦੀ ਸ਼ਰਨ ਵਿੱਚ ਆਇਆ ਹਾਂ। ਇੱਕ ਅਰਦਾਸ ਨਾਲ ਕਿ ਹੇ ਮੇਰੇ guru, ਮੇਰੇ ਮੂੰਹ ਵਿੱਚ ਨਾਮ ਦੀ ਸਿੱਖਿਆ ਦੀ ਸਿਰਫ ਇੱਕ ਬੂੰਦ ਪਾ ਦੇ। ਹਰ ਹਰ ਨਾਮ ਬੂੰਦ ਮੁਖ ਪਾਈ।
ਪਰ ਮੱਛੀ ਦੀ ਉਦਾਹਰਣ ਇਸ ਤੋਂ ਵੀ ਡੂੰਘੀ ਹੈ। ਮੱਛੀ ਪਾਣੀ ਬਿਨਾਂ ਸਿਰਫ ਤੜਪਦੀ ਨਹੀਂ, ਮਰ ਜਾਂਦੀ ਹੈ।
ਹਾਂ, ਇਦਾਂ ਹੀ ਹੈ। ਪਰਮਾਤਮਾ ਤੇ ਉਸ ਦੀਆਂ ਦਿੱਤੀਆਂ ਦਾਤਾਂ ਪਾਣੀ ਦੇ ਸਾਗਰ ਵਾਂਗ ਹਨ, ਹਰ ਜਲ ਨਿਧੀ।
ਤੇ ਅਸੀਂ ਉਸ ਪਾਣੀ ਵਿੱਚ ਰਹਿਣ ਵਾਲੀ ਮੱਛੀ ਸਮਾਨ ਹਾਂ, ਹਮ ਜਲ ਕੇ ਮੀਨੇ।
ਨਾਮ ਰੂਪੀ ਜਲ ਮਨੁੱਖ ਲਈ ਸਿਰਫ ਇੱਕ ਚਾਹਤ ਨਹੀਂ, ਸਗੋਂ ਆਤਮਿਕ ਜੀਵਨ ਲਈ ਇੱਕ ਹੋਂਦ ਦੀ ਲੋੜ ਹੈ। ਇਸ ਤੋਂ ਬਿਨਾਂ ਆਤਮਿਕ ਮੌਤ ਪੱਕੀ ਹੈ।
ਜਲ ਨਾਨਕ ਜਲ ਬਿਨ ਮਰੀਐ ਜਿਉ।
ਵਾਹ, ਇਹ ਕੰਪੈਰੀਜ਼ਨ ਸਾਨੂੰ ਸੋਚਣ ਲਈ ਮਜਬੂਰ ਕਰ ਦਿੰਦਾ ਹੈ।
ਤਾਂ ਇਸ ਸਾਰੀ ਗੱਲਬਾਤ ਦਾ ਨਿਚੋੜ ਇਹ ਨਿਕਲਿਆ ਕਿ ਪ੍ਰਭੂ ਦੇ ਗੁਣਾਂ ਨੂੰ ਸਮਝਣਾ ਸਿਰਫ ਕੋਈ ਬੌਧਿਕ ਕਸਰਤ ਨਹੀਂ, ਸਗੋਂ ਭੌਜਲ ਵਿੱਚ ਡੁੱਬਣ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਹੈ। ਇਹ ਸਫ਼ਰ ਇੱਕ ਅੰਦਰੂਨੀ ਤੜਪ ਤੋਂ ਸ਼ੁਰੂ ਹੁੰਦਾ ਹੈ, ਇੱਕ ਸੱਚੇ ਰੂਹਾਨੀ ਮਿੱਤਰ ਦੀ ਸੰਗਤ ਵਿੱਚ ਅੱਗੇ ਵਧਦਾ ਤੇ guru ਦੇ ਸ਼ਬਦ ਰਾਹੀਂ ਇਲਾਜ ਪਾ ਕੇ ਪੂਰੀ ਨਿਰਭਰਤਾ ਦੀ ਹਾਲਤ ਤੱਕ ਪਹੁੰਚਦਾ ਹੈ।
ਜੀ, ਤੇ ਅਖੀਰ ਵਿੱਚ ਸਰੋਤਾਂ ਦੇ ਆਧਾਰ ਤੇ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਜਾਂਦੇ ਹੋ।
ਹਾਂਜੀ।
ਜਿਵੇਂ ਸ਼ਬਦ ਕਹਿੰਦਾ ਹੈ ਕਿ ਮੱਛੀ ਪਾਣੀ ਬਿਨਾਂ ਮਰ ਜਾਂਦੀ ਹੈ, ਤਾਂ ਸੋਚਣ ਵਾਲੀ ਗੱਲ ਇਹ ਹੈ ਕਿ ਸਾਡੇ ਆਤਮਿਕ ਜੀਵਨ ਲਈ ਉਹ ਪਾਣੀ ਕੀ ਹੈ ਜਿਸ ਤੋਂ ਬਿਨਾਂ ਸਾਡਾ ਗੁਜ਼ਾਰਾ ਅਸੰਭਵ ਹੈ?
ਜੀ, ਬਹੁਤ ਡੂੰਘਾ ਸਵਾਲ ਹੈ ਜਿਸ ਤੇ ਸਾਡੇ ਸਰੋਤੇ ਹੋਰ ਵਿਚਾਰ ਕਰ ਸਕਦੇ ਨੇ।
ਇਸੇ ਵਿਚਾਰ ਦੇ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ, ਅਗਲੇ ਪੋਡਕਾਸਟ ਵਿੱਚ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।